ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਅੱਜ ਆਪਾਂ ਅਗਲੇ ਸ਼ਲੋਕਾਂ ਦੇ ਵਿਚਾਰ ਦੇ ਨਾਲ ਸਾਂਝ ਪਾਉਣੀ ਹੈ। ਪਾਤਸ਼ਾਹ ਦੇ ਤੇਰ੍ਹਵਾਂ, ਚੌਦ੍ਹਵਾਂ ਤੇ ਪੰਦਰ੍ਹਵਾਂ ਸਲੋਕ ਆਪਾਂ ਵਿਚਾਰ ਅਧੀਨ ਲਿਆਉਣੇ ਨੇ। ਸੋ ਤੇਰ੍ਹਵੇਂ ਸਲੋਕ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ, ਸੁਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਸੁੱਖ ਦੁੱਖ ਜਿਨ੍ਹਾਂ ਦੇ ਅਰਥ ਆਪਾਂ ਨੂੰ ਸਪਸ਼ਟ ਨੇ, ਪਰਸੈ ਭਾਵ ਜਿਹਦੇ ਨੇੜੇ ਨਹੀਂ ਆਉਂਦੇ, ਤੇ ਨਾ ਹੀ ਉਹਦੇ ਨੇੜੇ ਆਉਂਦੇ ਨੇ ਲੋਭ, ਮੋਹ, ਅਭਿਮਾਨ, ਨਾ ਲਾਲਚ, ਨਾ ਰਿਸ਼ਤਿਆਂ ਦਾ ਪਰਿਵਾਰਕ ਮੋਹ, ਤੇ ਨਾ ਹੀ ਅਭਿਮਾਨ ਭਾਵ ਅਹੰਕਾਰ। ਜਿਸ ਪ੍ਰਾਣੀ ਦੇ, ਜਿਸ ਮਨੁੱਖ ਦੇ ਇਹ ਚੀਜ਼ਾਂ ਨੇੜੇ ਨਹੀਂ ਆਉਂਦੀਆਂ, ਭਾਵ ਜਿਹਨੂੰ ਖੋਹ ਨਹੀਂ ਸਕਦੀਆਂ, ਆਪਣੀ ਗ੍ਰਿਫਤ ਦੇ ਵਿੱਚ ਨਹੀਂ ਲੈ ਸਕਦੀਆਂ। ਪਾਤਸ਼ਾਹ ਫਰਮਾਨ ਕਰਦੇ ਨੇ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਹੇ ਮੇਰੇ ਮਨ, ਇੰਨੀ ਗੱਲ ਜਾਣ ਲੈ, ਇੰਨੀ ਗੱਲ ਸਮਝ ਲੈ, ਉਹ ਜਿਹੜਾ ਇਨਸਾਨ ਹੈ ਸੋ ਮੂਰਤ ਭਗਵਾਨ, ਸਾਖਸ਼ਾਤ ਪਰਮਾਤਮਾ ਦਾ ਰੂਪ ਆਪਾਂ ਕਹਿ ਦਈਏ। ਪਾਤਸ਼ਾਹ ਜਿਵੇਂ ਬਾਣੀ ਦੇ ਵਿੱਚ ਕਈ ਥਾਵਾਂ ਤੇ ਜ਼ਿਕਰ ਕਰਦੇ ਆ ਵੀ ਪਰਮਾਤਮਾ ਤੇ ਉਹਦਾ ਸੇਵਕ ਨੇ ਜਿਹੜੇ, ਉਹ ਇੱਕ ਰੂਪ ਹੋ ਜਾਂਦੇ ਨੇ, ਹਰ ਹਰ ਜਨ ਦੋਇ ਏਕ ਹੈ। ਸੋ ਉਹ ਇਨਸਾਨ ਪਰਮਾਤਮਾ ਦਾ ਹੀ ਰੂਪ ਜਾਣ, ਜਿਸ ਦੇ ਨੇੜੇ ਸੁੱਖ ਦੁੱਖ, ਲੋਭ ਮੋਹ ਅਭਿਮਾਨ ਨੇੜੇ ਨਹੀਂ ਆਉਂਦੇ। ਅਗਲੇ ਸ਼ਲੋਕ ਦੇ ਵਿੱਚ ਵੀ ਸਤਿਗੁਰੂ ਫਰਮਾਨ ਕਰਦੇ ਨੇ, ਉਸਤਤ ਨਿੰਦਿਆ ਨਾਹੀ ਜਿਹੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਉਸਤਤ ਵਡਿਆਈ, ਨਿੰਦਿਆ, ਆਪਾਂ ਕਹਿੰਦੇ ਹਾਂ ਵੀ ਫਲਾਨਾ ਕਿਸੇ ਦੀ ਨਿੰਦਿਆ ਕਰਦਾ, ਚੁਗਲੀ ਕਰਦਾ ਹੈਗਾ। ਉਸਤਤ ਨਿੰਦਿਆ ਨਾਹੀ ਜਿਹੇ ਕੰਚਨ ਲੋਹ ਸਮਾਨ, ਜਿਸ ਇਨਸਾਨ ਨੂੰ ਆਪਣੀ ਵਡਿਆਈ ਸੁਣ ਕੇ ਖੁਸ਼ੀ ਨਹੀਂ ਹੁੰਦੀ, ਭਾਵ ਵਡਿਆਈ ਸੁਣ ਕੇ ਉਹ ਪਰਮਾਤਮਾ ਨੂੰ ਨਹੀਂ ਭੁੱਲਦਾ, ਤੇ ਨਾ ਹੀ ਉਹ ਨਿੰਦਿਆ ਸੁਣ ਕੇ ਦੁੱਖ ਦੇ ਵਿੱਚ ਜਾਂਦਾ ਹੈਗਾ, ਭਾਵ ਉਹਨੂੰ ਆਪਾਂ ਕਹਿ ਦਈਏ ਵੀ ਭੈੜਾ ਜਿਹਾ ਲੱਗਦਾ ਨਿੰਦਿਆ ਸੁਣ ਕੇ। ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਦੋਨੇ ਚੀਜ਼ਾਂ ਨੇੜੇ ਨਹੀਂ ਆਉਂਦੀਆਂ, ਤੇ ਕੰਚਨ ਲੋਹ ਸਮਾਨ, ਕੰਚਨ ਤੇ ਲੋਹਾ, ਭਾਵ ਕੰਚਨ ਕਹਿੰਦੇ ਨੇ ਸੋਨੇ ਨੂੰ, ਸੋਨਾ ਤੇ ਲੋਹਾ ਬਰਾਬਰ ਲੱਗਦੇ ਆ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਹੇ ਮੇਰੇ ਮਨ, ਇੰਨੀ ਗੱਲ ਸੁਣ ਲੈ, ਉਹ ਇਨਸਾਨ ਮੁਕਤ ਹੈਗਾ, ਭਾਵ ਭਾਵ ਉਹ ਮੋਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੈ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਉਸ ਇਨਸਾਨ ਨੂੰ ਆਪਾਂ ਮੁਕਤ ਮੰਨ ਲਈਏ ਵੀ ਮੋਹ ਮਾਇਆ ਦੇ ਬੰਧਨਾਂ ਤੋਂ ਉਹ ਮੁਕਤ ਹੈਗਾ। ਸੋ ਪੰਦਰ੍ਹਵੇਂ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ।
ਹਰਖ ਦੇ ਬਾਣੀ ਦੇ ਅਨੁਸਾਰ, ਭਾਸ਼ਾ ਦੇ ਅਨੁਸਾਰ ਇੱਥੇ ਅਰਥ ਬਣਦੇ ਨੇ ਖੁਸ਼ੀ, ਸੋਗ ਚਿੰਤਾ ਕਹਿ ਦਈਏ ਆਪਾਂ, ਦੁੱਖ ਕਹਿ ਦਈਏ, ਗਮੀ, ਚਿੰਤਾ ਨਾ ਕਹੀਏ, ਗਮੀ ਤੇ ਦੁੱਖ ਕਹਿ ਦਈਏ। ਹਰਖ ਸੋਗ ਜਾ ਕੈ ਨਹੀਂ, ਜਿਸ ਇਨਸਾਨ ਨੂੰ ਖੁਸ਼ੀ ਤੇ ਗਮੀ ਦਾ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ। ਭਾਵ ਉਹ ਖੁਸ਼ੀ ਦੇ ਵਿੱਚ ਵੀ ਉਹ ਇੰਨਾ ਨਹੀਂ ਵੀ ਪਰਮਾਤਮਾ ਨੂੰ ਭੁੱਲ ਜੇ ਖੁਸ਼ੀ ਦੇ ਵਿੱਚ, ਤੇ ਨਾ ਹੀ ਉਹ ਗਮੀ ਇੰਨਾ ਗਮੀ ਦੇ ਵਿੱਚ ਜਾਂਦਾ ਹੈਗਾ ਕਿਤੇ ਦੁੱਖ ਆ ਜੇ ਵੀ ਉਹ ਪਰਮਾਤਮਾ ਨੂੰ ਉਲਾਂਭੇ ਦੇਣ ਲੱਗ ਜੇ। ਤੇ ਪਾਤਸ਼ਾਹ ਕਹਿੰਦੇ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਬੈਰੀ ਭਾਵ ਦੁਸ਼ਮਣ ਤੇ ਮਿੱਤਰ ਜਿਹਨੂੰ ਇੱਕ ਸਮਾਨ ਲੱਗਦੇ ਨੇ। ਕਈ ਇੱਥੇ ਅਰਥ ਇੰਜ ਵੀ ਕਰ ਜਾਂਦੇ ਆ ਵੀ ਬੈਰੀ ਵੀ ਉਹਨੂੰ ਮਿੱਤਰ ਸਮਾਨ ਲੱਗਦੇ ਨੇ। ਨਹੀਂ, ਬੈਰੀ ਮੀਤ ਸਮਾਨ ਵੀ ਦੋਨੇ ਹੀ ਉਹਨਾਂ ਨੂੰ ਬਰਾਬਰ ਲੱਗਦੇ ਨੇ। ਵੈਰੀ ਦੇ ਨਾਲ ਉਹ ਈਰਖਾ ਨਹੀਂ ਕਰਦਾ, ਦੁਸ਼ਮਣੀ ਨਹੀਂ ਰੱਖਦਾ ਕੋਈ, ਤੇ ਮਿੱਤਰ ਦੇ ਨਾਲ ਵੀ ਉਹ ਇੰਨਾ ਨਹੀਂ ਖਚਤ ਹੁੰਦਾ ਵੀ ਮਿੱਤਰਤਾ ਦੇ ਵਿੱਚ ਉਹ ਪਰਮਾਤਮਾ ਨੂੰ ਭੁੱਲ ਜਾਵੇ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਨ। ਇੱਥੇ ਵੀ ਪਾਤਸ਼ਾਹ ਫੇਰ ਇਹੀ ਗੱਲ ਸਮਝਾਵਣਾ ਕਰਦੇ ਨੇ, ਹੇ ਮੇਰੇ ਮਨ, ਇੰਨੀ ਗੱਲ ਸੁਣ ਲੈ, ਉਹ ਇਨਸਾਨ ਮੋਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੈ। ਕਿਹੜਾ? ਜਿਹੜਾ ਖੁਸ਼ੀ ਦੇ ਵਿੱਚ ਵੀ ਪਰਮਾਤਮਾ ਨੂੰ ਨਹੀਂ ਭੁੱਲਦਾ, ਗਮੀ ਦੇ ਵਿੱਚ ਵੀ ਪਰਮਾਤਮਾ ਨੂੰ ਨਹੀਂ ਭੁੱਲਦਾ, ਵੈਰੀ ਤੇ ਮਿੱਤਰ ਜਿਹਨੂੰ ਬਰਾਬਰ ਲੱਗਦੇ ਨੇ, ਇੱਕੋ ਜਿਹਾ ਵਿਵਹਾਰ ਉਹ ਦੋਨਾਂ ਸੱਜਣਾਂ ਦੇ ਨਾਲ ਕਰਦਾ ਹੈਗਾ। ਸੋ ਆਓ ਪਾਤਸ਼ਾਹ ਦੀ ਬਾਣੀ ਤੋਂ, ਪਾਤਸ਼ਾਹ ਦੇ ਸ਼ਲੋਕਾਂ ਤੋਂ ਆਪਾਂ ਸਿੱਖਿਆ ਲਈਏ, ਆਪਣੇ ਜੀਵਨ ਦੇ ਵਿੱਚ ਇਹ ਗੱਲ ਢਾਲੀਏ ਵੀ ਨਾ ਤਾਂ ਖੁਸ਼ੀ ਦੇ ਵਿੱਚ ਅਸੀਂ ਇੰਨਾ ਖੁਸ਼ ਹੋ ਜਾਈਏ ਭਾਵ ਪਰਮਾਤਮਾ ਨੂੰ ਭੁੱਲ ਜਾਈਏ, ਨਾ ਅਸੀਂ ਗਮੀ ਦੇ ਵਿੱਚ ਪਰਮਾਤਮਾ ਨੂੰ ਭੁੱਲੀਏ, ਉਸ ਪਰਮਾਤਮਾ ਨੂੰ ਸਦਾ ਚੇਤੇ ਰੱਖੀਏ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।